ਅਕਾਲੀ ਦਲ ਦਾ ਅੰਦਰੂਨੀ ਕਲੇਸ਼ ਤੇ ਬਾਗੀਆਂ ਦੀ ਬਗਾਵਤ ਆਪਣੀ ਚਰਮ ਸੀਮਾ ਤੇ ਪਹੁੰਚ ਗਈ ਹੈ, ਪਰ ਇਸ ਸਾਰੇ ਰੌਲੇ ਰੱਪੇ ਦਰਮਿਆਨ ਅਕਾਲੀ ਦਲ ਦੇ ਸੀਨੀਅਰ ਲੀਡਰ ਅਤੇ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਅਤੇ Shiromani akali dal ਦੇ ਪ੍ਰਧਾਨ Sukhbir Singh Badal ਦੇ ਸਾਲਾ ਅਤੇ ਬਠਿੰਡਾ ਤੋਂ ਐਮਪੀ ਹਰਸਿਮਰਤ ਕੌਰ ਬਾਦਲ ਦੇ ਭਰਾ ਬਿਕਰਮ ਸਿੰਘ ਮਜੀਠੀਆ ਖਾਮੋਸ਼ ਕਿਉਂ ਨੇ? ਇਹ ਸਵਾਲ ਹੁਣ ਦਿਨੋ ਦਿਨ ਹੋਰ ਤਿੱਖਾ ਹੁੰਦਾ ਜਾ ਰਿਹਾ ਹੈ। ਸਿਆਸੀ ਹਲਕਿਆਂ ਨੂੰ ਇਹ ਖਾਮੋਸ਼ੀ ਰੜਕ ਰਹੀ ਹੈ, ਖਾਸ ਕਰਕੇ ਉਦੋਂ ਜਦੋਂ ਬਿਕਰਮ ਸਿੰਘ ਮਜੀਠੀਆ ਦੇ ਸਕੇ ਜੀਜਾ Sukhbir Singh Badal ਤੇ ਸੰਕਟ ਬਣਿਆ ਹੋਇਆ ਹੈ। ਇਸ ਮੌਕੇ ਬਿਕਰਮ ਸਿੰਘ ਮਜੀਠੀਆ ਨੇ ਚੁੱਪੀ ਕਿਉਂ ਧਾਰ ਰੱਖੀ ਹੈ? ਇਹ ਸਵਾਲ ਤਾਂ ਉੱਠਣਾ ਹੀ ਉੱਠਣਾ ਹੈ, ਕਿਉਂਕਿ ਬਿਕਰਮ ਸਿੰਘ ਮਜੀਠੀਆ ਅਕਾਲੀ ਦਲ ਦੇ ਉਹ ਲੀਡਰ ਨੇ ਜਿਹੜੇ ਮਾੜੀ ਮਾੜੀ ਗੱਲ ਤੇ ਵੀ ਆਪਣਾ ਬਿਆਨ ਦੇ ਦਿੰਦੇ ਹੁੰਦੇ ਨੇ। ਵੱਡੇ ਮੁੱਦਿਆਂ ਤੇ ਤਾਂ ਉਹਨਾਂ ਨੇ ਬੋਲਣਾ ਹੀ ਹੁੰਦਾ ਹੈ, ਕਈ ਵਾਰੀ ਛੋਟੇ ਮੁੱਦਿਆਂ ਤੇ ਵੀ ਉਹ ਸਬੂਤ ਲਿਆ ਕੇ ਪ੍ਰੈਸ ਕਾਨਫਰੰਸਾਂ ਕਰਦੇ ਦੇਖੇ ਗਏ ਨੇ। ਪਰ ਹੁਣ Shiromani akali dal ਦੀਆਂ ਬੈਠਕਾਂ ਦੇ ਵਿੱਚੋਂ ਮਜੀਠੀਆ ਗੈਰ ਹਾਜ਼ਰ ਨੇ। ਨਾ ਹੀ ਕੋਰ ਕਮੇਟੀ ਦੀ ਮੀਟਿੰਗ ਵਿੱਚ ਪਹੁੰਚੇ, ਨਾ ਹੀ ਇਸ ਕਲੇਸ਼ ਦਰਮਿਆਨ ਜੋ ਹੋਰ ਬੈਠਕਾਂ ਹੋਈਆਂ ਨੇ ਉਹਨਾਂ ਵਿੱਚ ਪਹੁੰਚੇ। ਕੋਈ ਪ੍ਰੈਸ ਕਾਨਫਰੰਸ ਨਹੀਂ ਉਹਨਾਂ ਨੇ ਕੀਤੀ, ਕੋਈ ਟਵੀਟ ਤੱਕ ਨਹੀਂ ਕੀਤਾ, ਕੋਈ ਟਿੱਪਣੀ ਮਜੀਠੀਆ ਦੀ ਨਹੀਂ ਸਾਹਮਣੇ ਆਈ। ਤੇ ਜੇ ਅਕਾਲੀ ਦਲ ਦੇ ਕਿਸੇ ਲੀਡਰ ਨੂੰ ਇਹ ਸਵਾਲ ਪੁੱਛਿਆ ਜਾਂਦਾ ਹੈ ਤਾਂ ਇਹੀ ਸੁਣਨ ਦੇ ਵਿੱਚ ਆ ਰਿਹਾ ਹੈ ਕਿ ਬਿਕਰਮ ਸਿੰਘ ਮਜੀਠੀਆ ਆਪਣੇ ਪਰਿਵਾਰਕ ਰੁਝੇਵੇਂ ਦੇ ਵਿੱਚ ਮਸ਼ਰੂਫ ਨੇ। ਪਰ ਸਵਾਲ ਉੱਠਦਾ ਹੈ ਕਿ ਜੇ ਪਰਿਵਾਰਕ ਰੁਝੇਵੇਂ ਦੇ ਵਿੱਚ ਮਸ਼ਰੂਫ ਨੇ, ਪੰਜਾਬ ਤੋਂ ਕਿਤੇ ਬਾਹਰ ਗਏ ਹੋਏ ਨੇ, ਦੇਸ਼ ਤੋਂ ਵੀ ਕਿਤੇ ਬਾਹਰ ਗਏ ਹੋਏ ਨੇ, ਤਾਂ ਨੈਟ ਤਾਂ ਸਾਰੇ ਕਿਤੇ ਚੱਲਦਾ ਹੈ। ਮਜੀਠੀਆ ਟਵਿੱਟਰ ਦੇ ਉੱਤੇ ਤਾਂ ਆਪਣੀਆਂ ਟਿੱਪਣੀਆਂ ਕਰਦੇ ਰਹਿੰਦੇ ਨੇ। ਇਸ ਕਰਕੇ ਇਹ ਤਰਕ ਹੈ ਜਿਹੜਾ ਉਹ ਲੋਕਾਂ ਨੂੰ ਬਹੁਤਾ ਹਜ਼ਮ ਨਹੀਂ ਹੋ ਰਿਹਾ। ਲੋਕ ਸਭਾ ਚੋਣਾਂ ਦਾ ਪ੍ਰਚਾਰ ਵੀ ਦੇਖ ਲਈਏ ਤਾਂ ਵੀ ਮਜੀਠੀਆ ਜ਼ਿਆਦਾਤਰ ਗਾਇਬ ਹੀ ਰਹੇ। ਚੋਣ ਪ੍ਰਚਾਰ ਦੇ ਮਾਮਲੇ ਵਿੱਚ ਖੁਦ ਨੂੰ ਮਜੀਠੀਆ ਨੇ ਅੰਮ੍ਰਿਤਸਰ ਤੇ ਬਠਿੰਡਾ ਸੰਸਦੀ ਹਲਕੇ ਤੱਕ ਹੀ ਸੀਮਿਤ ਕੀਤਾ ਹੋਇਆ ਸੀ। ਸੂਤਰ ਦੱਸਦੇ ਨੇ ਕਿ ਹਫ਼ਤਾ ਕੁ ਪਹਿਲਾਂ ਮਜੀਠੀਆ ਅੰਮ੍ਰਿਤਸਰ ਆਏ ਸੀ, ਦੋ ਦਿਨਾਂ ਬਾਅਦ ਫਿਰ ਵਾਪਸ ਚਲੇ ਗਏ। ਕੋਈ ਕਹਿ ਰਿਹਾ ਹੈ ਕਿ ਉਹ ਪੰਜਾਬ ਤੋਂ ਬਾਹਰ ਨੇ। ਅਕਾਲੀ ਦਲ ਦੇ ਲੀਡਰ ਕਹਿੰਦੇ ਨੇ ਕਿ ਮਜੀਠੀਆ ਆਪਣੇ ਬੱਚੇ ਦੀ ਪੜ੍ਹਾਈ ਦੇ ਸਿਲਸਿਲੇ 'ਚ ਕਿਤੇ ਗਏ ਹੋਏ ਨੇ ਤੇ ਗੈਰ ਹਾਜ਼ਰੀ ਦੇ ਗਲਤ ਅਰਥ ਨਹੀਂ ਕੱਢੇ ਜਾਣੇ ਚਾਹੀਦੇ, ਪਰ ਇਸ ਗੈਰ ਹਾਜ਼ਰੀ ਤੇ ਸਵਾਲ ਉੱਠਣੇ ਤਾਂ ਲਾਜ਼ਮੀ ਨੇ। ਇਸੇ ਕਰਕੇ ਹੁਣ ਜਿੰਨੇ ਮੂੰਹ ਓਨੀਆਂ ਗੱਲਾਂ ਹੋਣਗੀਆਂ। ਤੇ Shiromani akali dal ਦੇ ਅੰਦਰੂਨੀ ਕਲੇਸ਼ ਦੀ ਗੱਲ ਕਰ ਲਈਏ ਤਾਂ ਇਹ ਲਗਾਤਾਰ ਵੱਧਦਾ ਹੀ ਜਾ ਰਿਹਾ ਹੈ। ਬਾਗੀ ਲੀਡਰਾਂ ਦੇ ਵਿੱਚੋਂ ਇੱਕ ਸਿਕੰਦਰ ਸਿੰਘ ਮਲੂਕਾ ਨੇ ਵੀ ਵੱਡਾ ਬਿਆਨ ਦਿੱਤਾ ਹੈ। ਹਾਲਾਂਕਿ ਜੇ ਦੇਖਿਆ ਜਾਵੇ ਤਾਂ ਜਿੰਨੇ ਵੀ ਬਾਗੀ ਲੀਡਰ ਨੇ ਉਹ ਸਿੱਧੇ ਜਾਂ ਅਸਿੱਧੇ ਤੌਰ ਤੇ ਅਕਾਲੀ ਦਲ ਦੀ ਬੀਜੇਪੀ ਨਾਲ ਗੱਠਜੋੜ ਦੇ ਹਮਾਇਤੀ ਲੀਡਰ ਸਨ। ਖੈਰ, ਸਿਕੰਦਰ ਸਿੰਘ ਮਲੂਕਾ ਨੇ ਇੱਕ ਨਿੱਜੀ ਟੀਵੀ ਚੈਨਲ ਨੂੰ ਦਿੱਤੇ ਇੰਟਰਵਿਊ ਦੇ ਵਿੱਚ Sukhbir Singh Badal ਤੇ ਵੱਡੇ ਇਲਜ਼ਾਮ ਲਾਏ ਨੇ। ਕਹਿੰਦੇ ਦੋ ਹਜ਼ਾਰ ਬਾਰਾਂ ਦੇ ਵਿੱਚ ਸਭ ਤੋਂ ਪਹਿਲਾਂ ਮਲੂਕਾ ਨੇ ਹੀ Prakash Singh Badal ਨੂੰ ਕਿਹਾ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਮੁੱਖ ਮੰਤਰੀ ਬਣਾ ਦੇਣ, ਤਾਂ ਉਹਨਾਂ ਨੇ ਹੱਸ ਕੇ ਟਾਲ ਦਿੱਤਾ ਸੀ। ਮਲੂਕਾ ਨੇ ਇਲਜ਼ਾਮ ਲਾਇਆ ਕਿ ਸੁਖਬੀਰ ਨੇ Prakash Singh Badal ਤੋਂ ਕੁਝ ਨਹੀਂ ਸਿੱਖਿਆ। ਜਦੋਂ Prakash Singh Badal ਮੰਚ ਤੇ ਆਉਂਦੇ ਸੀ ਤਾਂ ਸਭ ਦਾ ਨਾਂ ਲੈਂਦੇ ਸੀ, ਪਰ ਸੁਖਬੀਰ ਨੇ ਕਦੇ ਸਾਨੂੰ ਕਹਿੰਦੇ ਸਤਿਕਾਰ ਨਹੀਂ ਦਿੱਤਾ। ਇੱਥੋਂ ਤੱਕ ਕਿ ਆਪਣੇ ਟੀਵੀ ਚੈਨਲ ਨੂੰ ਵੀ ਕਹਿ ਰੱਖਿਆ ਸੀ ਕਿ Sukhbir Singh Badal ਅਤੇ ਉਹਨਾਂ ਦੀ ਪਤਨੀ ਹਰਸਿਮਰਤ ਕੌਰ ਬਾਦਲ ਤੋਂ ਬਿਨਾਂ ਕਿਸੇ ਹੋਰ ਅਕਾਲੀ ਲੀਡਰ ਦਾ ਚਿਹਰਾ ਸਾਹਮਣੇ ਨਹੀਂ ਆਉਣਾ ਚਾਹੀਦਾ। ਕਹਿੰਦੇ ਅਸੀਂ ਦੋ ਹਜ਼ਾਰ ਬਾਈ ਦੀ ਹਾਰ ਤੋਂ ਬਾਅਦ ਵੀ ਕਿਹਾ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਅਹੁਦਾ ਛੱਡ ਕੇ ਕਿਸੇ ਹੋਰ ਨੂੰ ਪ੍ਰਧਾਨਗੀ ਦੇਣੀ ਚਾਹੀਦੀ ਹੈ, ਪਰ ਸੁਖਬੀਰ ਨੇ ਇਨਕਾਰ ਕਰ ਦਿੱਤਾ ਸੀ। ਕਹਿੰਦੇ ਸੀ ਕਿ ਪਾਰਟੀ ਦੇ ਵਿੱਚ ਜਦੋਂ ਅਸੀਂ ਸਲਾਹ ਦਿੰਦੇ ਸੀ ਸੁਖਬੀਰ ਨੂੰ ਤਾਂ ਵੀ ਸਲਾਹ ਨਹੀਂ ਮੰਨੀ ਜਾਂਦੀ ਸੀ। ਸੁਖਬੀਰ ਕਹਿੰਦੇ ਸੀ ਕਿ ਪਾਰਟੀ ਵਿੱਚ ਸਿਰਫ ਇੱਕ ਦੀ ਰਾਏ ਹੀ ਚੱਲਦੀ ਹੈ, ਜ਼ਿਆਦਾ ਲੋਕਾਂ ਦੀ ਸਲਾਹ ਚੰਗੀ ਨਹੀਂ ਹੁੰਦੀ। ਖਡੂਰ ਸਾਹਿਬ ਤੇ ਫਰੀਦਕੋਟ ਦੀ ਸੀਟ ਛੱਡਣ ਦੀ ਵੀ ਸਲਾਹ ਕਹਿੰਦੇ ਅਸੀਂ ਦਿੱਤੀ ਸੀ। ਮਜੀਠੀਆ ਤੋਂ ਇਲਾਵਾ ਦਾਖਾ ਤੋਂ ਵਿਧਾਇਕ Manpreet Singh ਇਆਲੀ ਵੀ ਪੂਰੀ ਤਰ੍ਹਾਂ ਦੇ ਨਾਲ ਚੁੱਪ ਨੇ। Manpreet Singh ਇਆਲੀ ਨੇ ਇਸ ਤੋਂ ਪਹਿਲਾਂ ਚਿੱਠੀ ਜਾਰੀ ਕਰਕੇ ਮੰਗ ਕੀਤੀ ਸੀ ਕਿ ਇਕਬਾਲ ਸਿੰਘ ਝੁੰਦਾ ਵਾਲੀ ਰਿਪੋਰਟ ਹੈ ਜਿਹੜੀ ਉਹ ਲਾਗੂ ਕੀਤੀ ਜਾਵੇ, ਜਿਸ ਦੇ ਵਿੱਚ ਇਹ ਸਿਫਾਰਿਸ਼ ਕੀਤੀ ਗਈ ਸੀ ਕਿ ਪ੍ਰਧਾਨ ਬਦਲਿਆ ਜਾਣਾ ਚਾਹੀਦਾ ਹੈ। ਉਸ ਤੋਂ ਬਾਅਦ Manpreet Singh ਇਆਲੀ ਦੀ ਕੋਈ ਸਰਗਰਮੀ ਸਾਹਮਣੇ ਨਹੀਂ ਆਈ।